ਯੂਨੀਵਰਸਿਟੀ ਦਾ ਪੂਰਾ ਢਾਂਚਾ ਕੀ ਆ, ਜੋ ਆਏ ਸਾਲ ਮੋਰਚੇ ਲੱਗਦੇ ਨੇ ਔਰ ਮੋਰਚਿਆਂ ਦੇ ਵਿੱਚੋਂ ਅ, ਕੁੱਲ ਮਿਲਾ ਕੇ ਨਿਕਲਦਾ ਕੁਛ ਨਹੀਂ, ਅਗਲੇ ਸਾਲ ਫੇਰ ਤਿਆਰੀ ਕਰਨੀ ਪੈਂਦੀ?
ਪਰ ਉੱਥੇ ਸਾਰੀ ਗੜਬੜ ਜਿਹੜੀ ਅੱਜ ਅਸੀਂ ਮਸਲਾ ਝੱਲ ਰਹੇ ਹਾਂ, ਉਹਦਾ ਵੱਡਾ ਕਾਰਨ ਕੀ ਹੈ, ਉੱਥੇ ਸੈਂਟਰ ਨੇ ਗੜਬੜ ਕੀਤੀ। ਸੋ ਛਿਆਹਠ ਤੋਂ ਲੈ ਕੇ ਅੱਜ ਤੱਕ ਯੂਨੀਵਰਸਿਟੀ ਜਿਹੜੀ ਆ ਵੀ ਇਨਡਾਇਰੈਕਟਲੀ ਸੈਂਟਰ ਕੰਟਰੋਲ ਕਰਦਾ।
ਅ, ਪਰ ਤੁਹਾਡੀ ਲੜਾਈ ਇਸ ਯੂਨੀਵਰਸਿਟੀ ਦੇ ਵਿੱਚ ਸੈਨੇਟ ਦੀਆਂ ਇਲੈਕਸ਼ਨਾਂ ਕਰਾਉਣ ਤੱਕ ਆ ਜਾਂ ਉਸ ਤੋਂ ਵੀ ਅਗਲੀ ਆ?
ਜੇ ਸਿਰਫ ਮਸਲਾ ਸੈਨੇਟ ਦੀਆਂ ਇਲੈਕਸ਼ਨਾਂ ਦਾ ਹੁੰਦਾ ਤੇ ਬਾਈ ਬਿੱਲੇ ਨੇ, ਜਿਹਦੇ 'ਚ ਅਸੀਂ ਵੀ ਪਾਰਟੀਸਪੇਟ ਕੀਤਾ ਸੀ, ਦੋ ਹਜ਼ਾਰ ਇੱਕੀ ਦਾ ਐਡਾ ਵੱਡਾ ਧਰਨਾ ਚੱਲਿਆ, ਉਹਦੇ 'ਚੋਂ ਮਸਲਾ ਹੱਲ ਹੋ ਗਿਆ ਸੀ। ਉਸ ਤੋਂ ਬਾਅਦ ਜਿੱਦਾਂ ਪ੍ਰਵਾਸੀਆਂ ਦਾ ਮਸਲਾ ਆਇਆ, ਕਿੰਨੀ ਉਹਦੇ ਤੇ ਡਿਬੇਟ ਚੱਲੀ, ਪਰ ਉਹ ਸਰਕਾਰ ਨੇ ਸਾਰਾ ਮਸਲਾ ਦੱਬਤਾ।
ਨੁਮਾਇੰਦੇ ਨਾਲ ਜਾਂ ਕਿਸੇ ਮੰਤਰੀ ਨਾਲ, ਸੰਤਰੀ ਨਾਲ ਜਾਂ ਮੁੱਖ ਮੰਤਰੀ ਸਾਹਿਬ ਤੱਕ ਪਹੁੰਚ ਕੀਤੀ ਇਸ ਵਿਸ਼ੇ?
ਚੌਵੀ 'ਚ ਜਿਹੜਾ ਲਾਇਆ ਸੀਗਾ Punjab University ਬਚਾਓ ਮੋਰਚਾ, ਦਾ ਮੈਂ ਕਨਵੀਨਰ ਰਿਹਾ ਤੇ ਬੀਇੰਗ ਅ ਕਨਵੀਨਰ ਮੈਂ ਕੋਈ ਐਮ ਐਲ ਏ, ਕੋਈ ਐਮ ਪੀ ਨਹੀਂ ਛੱਡਿਆ ਸੀ ਜਿਹੜਾ ਉਦੋਂ ਇਸ ਤਾਂ ਇਸੇ ਤਰ੍ਹਾਂ ਜਿੱਦਾਂ ਅੱਜ ਇੱਥੇ ਚੱਲ ਰਿਹਾ ਨਾ, ਉਦਾਂ ਇਸ ਮੋਰਚੇ 'ਚ ਨਾ ਆਇਆ ਹੋਵੇ। ਮਿਲੇ ਸਾਰਿਆਂ ਨਾਲ, ਪਰ ਮਸਲਾ ਕੀ ਹੈ ਵੀ ਉਹੀ ਗੱਲ ਤੇ ਮੈਂ ਦੁਬਾਰਾ ਆਉਂਗਾ ਵੀ ਇਹ ਕਲੈਸ਼ ਹੈਗੀ ਹੈ ਸੈਂਟਰ ਸਟੇਟ ਦੀ। ਉਹਦੇ 'ਚ ਸੈਂਟਰ 'ਚ ਕੋਈ ਵੀ ਪਾਰਟੀ ਹੋਊਗੀ ਉਹਨੇ ਇਹਨੂੰ ਦੱਬਣਾ, ਇੱਥੇ ਜਿਹੜੀ ਵੀ ਪਾਰਟੀ ਹੋਊਗੀ ਉਹਨੇ ਉਹਨਾਂ ਨੂੰ ਦੇਣਾ। ਵੀ ਜੇ ਸੀ ਐਮ ਨੇ ਕੋਈ ਕੰਮ ਕਰਾਉਣਾ, ਸਟੇਟ ਦੇ ਕਿਸੇ ਮਿਨਿਸਟਰ ਨੇ ਕੰਮ ਕਰਾਉਣਾ ਤੇ ਸੈਨੇਟ ਦੇ ਥਰੂ ਹੋਊਗਾ, ਸੈਂਟਰ ਨੇ ਕੋਈ ਕੰਮ ਕਰਾਉਣਾ ਤੇ ਸੈਨੇਟ ਦੇ ਥਰੂ ਹੋਊਗਾ। ਸੋ ਸੈਨੇਟ ਇਹਨਾਂ ਨੂੰ ਉਸ ਕਰਕੇ ਵੀ ਚੁੱਭਦੀ ਆ।
ਇਹਨੂੰ ਸੈਂਟਰਲਾਈਜ਼ ਕਰਕੇ Punjab University ਨੂੰ ਉਹਨਾਂ ਦੇ ਹੱਥ ਕੀ ਪਊਗਾ?
ਕੱਲ੍ਹ ਨੂੰ ਇਹ ਚੰਡੀਗੜ੍ਹ ਜਿਹੜਾ ਪੰਜਾਬ ਕੋ ਜਾਵੇ ਵੀ ਫੇਰ ਡੈਮੋਕ੍ਰੇਸੀ ਦੀ ਗੱਲ ਹੋਊਗੀ। ਅੱਜ ਬੱਚੇ ਜਿਹੜੀ ਗੱਲ ਕਰਦੇ ਨਾ ਵੀ ਡੈਮੋਕ੍ਰੈਟਿਕ ਰਾਈਟ ਦੀ ਗੱਲ ਆ, ਤੇ ਸਟੇਟ ਦੇ ਡੈਮੋਕ੍ਰੈਟਿਕ ਦੀ ਰਾਈਟ ਦੀ ਗੱਲ ਆ। ਉਹਦੇ 'ਚ ਹਰਿਆਣੇ ਹੁਣ ਅੱਜ ਜੇ ਆਣਗੇ ਹਰਿਆਣੇ ਵਾਲੇ, ਹਿਮਾਚਲ ਵਾਲੇ ਅੱਜ ਸਾਡੇ ਨਾਲ ਖੜਨਗੇ ਤੇ ਕੱਲ੍ਹ ਨੂੰ ਉਹਨਾਂ ਦੀਆਂ ਯੂਨੀਵਰਸਿਟੀਆਂ ਬਚਣਗੀਆਂ। ਨਹੀਂ ਤੇ ਜਿੱਦਾਂ ਫਲੱਡ 'ਚ ਹਰਿਆ ਹਿਮਾਚਲ ਪਹਿਲਾਂ ਡੁੱਬਿਆ, ਪੰਜਾਬ ਡੁੱਬਿਆ, ਤੇ ਐਂ ਹੀ ਫਿਰ ਸਟੇਟਾਂ ਆਪਸ ਦੀ ਟਸਲ 'ਚ ਡੁੱਬਦੀਆਂ ਰਹਿਣਗੇ।
ਸਤਿ ਸ਼੍ਰੀ ਅਕਾਲ, Mehar Television ਦੇ ਨਾਲ ਤੁਸੀਂ ਜੁੜੇ ਹੋ, ਮੈਂ ਹਰਜਿੰਦਰ ਸਿੰਘ ਢਿੱਲੋਂ ਤੇ ਸਾਡੇ ਨਾਲ ਬਾਈ ਰਿਮਲ ਮੌਜੂਦ ਨੇ, ਇਸ ਯੂਨੀਵਰਸਿਟੀ ਦੇ ਸਟੂਡੈਂਟ ਨੇ ਔਰ ਕਾਫੀ ਐਕਟਿਵ ਰਹਿੰਦੇ ਨੇ ਸਟੂਡੈਂਟ ਮਸਲਿਆਂ ਨੂੰ ਲੈ ਕੇ, ਤੇ ਯੂਨੀਵਰਸਿਟੀ ਦਾ ਪੂਰਾ ਢਾਂਚਾ ਕੀ ਆ ਉਹ ਬਾਈ ਰਿਮਲ ਹੋਰਾਂ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਪਹਿਲਾਂ ਬਾਈ ਸਵਾਗਤ ਆ।
ਧੰਨਵਾਦ ਜੀ।
ਕਿਵੇਂ ਹੋ, ਠੀਕ ਹੋ ਤੁਸੀਂ?
ਚੜ੍ਹਦੀ ਕਲਾ ਬਾਈ, ਤਿੰਨ ਸੌ।
ਅ, ਮੈਨੂੰ ਇਹ ਦੱਸੋ ਕਿ ਯੂਨੀਵਰਸਿਟੀ ਦਾ ਪੂਰਾ ਢਾਂਚਾ ਕੀ ਆ, ਜੋ ਆਏ ਸਾਲ ਮੋਰਚੇ ਲੱਗਦੇ ਨੇ ਔਰ ਮੋਰਚਿਆਂ ਦੇ ਵਿੱਚੋਂ ਅ, ਕੁੱਲ ਮਿਲਾ ਕੇ ਨਿਕਲਦਾ ਕੁਛ ਨਹੀਂ, ਅਗਲੇ ਸਾਲ ਫੇਰ ਤਿਆਰੀ ਕਰਨੀ ਪੈਂਦੀ ਆ ਉਨੇ ਹੀ ਵੱਡੇ ਅ, ਜੋਸ਼ ਦੇ ਨਾਲ ਔਰ ਵੱਡੇ ਪੱਧਰ ਤੇ।
ਇਹ ਤੇ ਵੇਖੋ, ਜਿਹੜਾ ਸਾਰੀ ਗੱਲ ਦਾ ਕਰਕਸ ਆ ਉਹ ਇਹ ਆ ਵੀ ਜਿਹੜੀ Punjab University ਆ, ਉਹਦੇ 'ਚ ਇੱਕ ਗਵਰਨਿੰਗ ਬੋਡੀ ਆ ਸੈਨੇਟ।
ਹੂੰ ਹੂੰ
ਉਹ ਸੈਨੇਟ ਜਿਹੜੀ ਆ ਉਹ ਮਤਲਬ ਵਾਈਸ ਚਾਂਸਲਰ ਤੋਂ ਵੀ ਉੱਪਰ ਆ।
ਹੂੰ।
ਤੇ ਮਸਲਾ ਕੀ ਆ ਵੀ ਇਹ ਇੱਕ ਸਟਰਕਚਰ ਹੈਗਾ ਇਹਦੇ ਗਵਰਨੈਂਸ ਦਾ।
ਜੀ।
ਯੂਨੀਵਰਸਿਟੀ ਉੱਦਾਂ ਵੀ ਕਿਸੇ ਖਿੱਤੇ ਨੂੰ ਬਿਲੋਂਗ ਕਰਦੀ ਹੁੰਦੀ।
ਬਿਲਕੁਲ।
ਉਹ ਸੰਤਾਲੀ ਤੋਂ ਲੈ ਕੇ ਛਿਆਹਠ ਤੱਕ ਰਹੀ ਪੰਜਾਬ ਕੋਲੋਂ।
ਹੂੰ।
ਡਿਵੀਜ਼ਨ ਤੋਂ ਬਾਅਦ ਇਹ ਹੋ ਗਈ ਇੰਟਰ ਸਟੇਟ।
ਹੂੰ।
ਉਸ ਤੋਂ ਬਾਅਦ ਟੈਕਨੀਕਲੀ ਇਹ ਯੂਨੀਵਰਸਿਟੀ ਵਾਪਸ ਪੰਜਾਬ ਕੋਲ ਜਾਣੀ ਚਾਹੀਦੀ ਸੀ, ਜਦੋਂ ਜਿਹੜੇ ਨਵੇਂ ਸੂਬਿਆਂ ਨੇ ਆਪਦੀਆਂ ਯੂਨੀਵਰਸਿਟੀਆਂ ਬਣਾ ਲਈਆਂ।
ਹੂੰ।
ਪਰ ਉੱਥੇ ਸਾਰੀ ਗੜਬੜ ਜਿਹੜੀ ਅੱਜ ਅਸੀਂ ਮਸਲਾ ਝੱਲ ਰਹੇ ਹਾਂ, ਉਹਦਾ ਵੱਡਾ ਕਾਰਨ ਕੀ ਹੈ, ਉੱਥੇ ਸੈਂਟਰ ਨੇ ਗੜਬੜ ਕੀਤੀ।
ਹੂੰ।
ਉਹਨੇ ਗੜਬੜ ਕੀ ਕੀਤੀ? ਪਾਵਰ ਤੇ ਅੱਧੀ ਰਹਿਣ ਤੀ ਸੈਨੇਟ ਕੋਲ, ਅੱਧੀ ਰੱਖ ਲਈ ਆਪਣੇ ਕੋਲੋਂ, ਤੇ ਪੰਜਾਬ ਕੋਲ ਪਾਵਰ ਰਹਿ ਗਈ ਸਿਰਫ ਸੈਨੇਟ ਦੇ ਥਰੂ।
ਹੂੰ। ਹੂੰ। ਹੂੰ।
ਸੋ ਛਿਆਹਠ ਤੋਂ ਲੈ ਕੇ ਅੱਜ ਤੱਕ ਯੂਨੀਵਰਸਿਟੀ ਜਿਹੜੀ ਆ ਵੀ ਇਨਡਾਇਰੈਕਟਲੀ ਸੈਂਟਰ ਕੰਟਰੋਲ ਕਰਦਾ।
ਹੂੰ।
ਤੇ ਪਿਛਲੇ ਦਸ ਸਾਲਾਂ ਤੋਂ ਉਹਨਾਂ ਦੀ ਇਹ ਕੋਸ਼ਿਸ਼ ਆ ਲਗਾਤਾਰ, ਤਾਂ ਦੋ ਹਜ਼ਾਰ ਪੰਦਰਾਂ ਸੋਲਾਂ 'ਚ ਇਹ ਗੱਲ ਚੱਲੀ ਸੀਗੀ ਵੀ ਇਹਨੂੰ ਕਰ, ਵੀ ਉਦੋਂ ਤੋਂ ਲਗਾਤਾਰ ਤਾਂ ਜੋ ਉਹਨਾਂ ਦੀ ਕੋਸ਼ਿਸ਼ ਆ ਵੀ ਇਸ ਯੂਨੀਵਰਸਿਟੀ ਨੂੰ ਹੀ ਸੈਂਟਰਲਾਈਜ਼ ਕਰ ਲਈਏ।
ਹੂੰ।
ਸੋ ਅੱਜ ਜਿਹੜੀ ਗੱਲ ਹੋਈ ਆ ਵੀ ਸੈਨੇਟ ਨੂੰ ਜਿਹੜੀ ਇਹ ਛੋਟੀ ਕਰਤਾ ਆ, ਵੀ ਉਹਦੇ 'ਚ ਪੰਜਾਬ ਦੀ ਨੁਮਾਇੰਦਗੀ ਖਤਮ ਕਰਤੀ, ਦਾ ਮਤਲਬ ਟੋਟਲ ਸੈਂਟਰ ਦਾ ਕੰਟਰੋਲ, ਵੀ ਇਹਨੂੰ ਸੈਂਟਰਲਾਈਜ਼ ਕਰਨਾ, ਇਹ ਮਨਸ਼ਾ ਆ ਸੈਂਟਰ ਦੀ।
ਜੀ ਜੀ। ਪਰ ਤੁਹਾਡੀ ਲੜਾਈ ਇਸ ਯੂਨੀਵਰਸਿਟੀ ਦੇ ਵਿੱਚ ਸੈਨੇਟ ਦੀਆਂ ਇਲੈਕਸ਼ਨਾਂ ਕਰਾਉਣ ਤੱਕ ਆ ਜਾਂ ਉਸ ਤੋਂ ਵੀ ਅਗਲੀ ਆ?
ਮੈਂ ਕਹਿੰਦਾ ਵੀ ਸੈਨੇਟ ਦੀਆਂ ਇਲੈਕਸ਼ਨਾਂ ਤੇ ਹਰ ਚੌਥੇ ਸਾਲ ਹੁੰਦੀਆਂ ਤੇ ਸਟਰਗਲ ਤੋਂ ਬਾਅਦ ਵੀ ਹੋ ਰਹੀਆਂ ਨੇ।
ਹੂੰ। ਹੂੰ।
ਜੇ ਸਿਰਫ ਮਸਲਾ ਸੈਨੇਟ ਦੀਆਂ ਇਲੈਕਸ਼ਨਾਂ ਦਾ ਹੁੰਦਾ ਤੇ ਬਾਈ ਬਿੱਲੇ ਨੇ, ਜਿਹਦੇ 'ਚ ਅਸੀਂ ਵੀ ਪਾਰਟੀਸਪੇਟ ਕੀਤਾ ਸੀ, ਦੋ ਹਜ਼ਾਰ ਇੱਕੀ ਦਾ ਐਡਾ ਵੱਡਾ ਧਰਨਾ ਚੱਲਿਆ, ਉਹਦੇ 'ਚੋਂ ਮਸਲਾ ਹੱਲ ਹੋ ਗਿਆ ਸੀ, ਸੈਨੇਟ ਬਹਾਲ ਕਰਤੀ ਸੀਗੀ।
ਹੂੰ ਬਿਲਕੁਲ। ਹੂੰ। ਹੂੰ।
ਪਰ ਅੱਜ ਵੀ ਤੇ ਚੈਲੰਜ ਆ ਨਾ। ਉਹਦੇ ਤੋਂ ਕੀ ਪਤਾ ਲੱਗਦਾ ਵੀ ਚੈਲੰਜ ਜਿਹੜਾ ਸੈਨੇਟ ਦੀਆਂ ਇਲੈਕਸ਼ਨਾਂ ਨਹੀਂ, ਚੈਲੰਜ ਕੀ ਆ ਵੀ ਜਿਹੜਾ ਸੈਂਟਰ ਕੰਟਰੋਲ ਕਰ ਰਿਹਾ ਨਾ, ਡਿਕਟੇਟ ਕਰਦਾ ਵੀ ਇੱਕੀ 'ਚ ਵੀਹ ਦੀਆਂ ਇਲੈਕਸ਼ਨਾਂ ਹੀ ਹੋਲਡ ਕਰਤੀਆਂ, ਇੱਕੀ 'ਚ ਸੈਂਟਰ ਦਾ ਮਨ ਕੀਤਾ ਤੇ ਉਹਨਾਂ ਨੇ ਧਰਨੇ ਤੋਂ ਬਾਅਦ ਫੇਰ ਕਰਤੀਆਂ, ਹੁਣ ਫੇਰ ਉਹਨਾਂ ਦਾ ਮਨ ਕੀਤਾ ਤੇ ਚੌਵੀ 'ਚ ਉਹਨਾਂ ਨੇ ਹੋਲਡ ਕਰਤੀਆਂ ਤੇ ਇੱਕ ਸਾਲ ਹੋਲਡ ਤੇ ਰੱਖੀਆਂ।
ਹੂੰ। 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 ਹੂੰ।
ਅੱਜ ਪੱਚੀ 'ਚ ਉਹਨਾਂ ਦਾ ਮਨ ਕੀਤਾ ਤੇ ਉਹਨਾਂ ਨੇ ਨਵਾਂ ਰੂਲ ਲਿਆ ਕੇ ਇਹਨੂੰ ਸੈਂਟਰ ਦਾ ਕਰ ਰੋਲ ਆ ਉਸ ਡਿਕਟੇਸ਼ਨ ਦਾ ਵੀ ਇਹ ਹਰ ਸਾਲ ਸੈਂਟਰ ਜਿਹੜਾ ਆ ਵੀ ਇਹਨੂੰ ਡਿਕਟੇਟ ਕਿਉਂ ਕਰਦਾ ਆ।
ਹੂੰ। ਹੂੰ।
ਸੋ ਇਹ ਜਿਹੜੀ ਲੜਾਈ ਆ ਨਾ ਵੀ ਇਹ ਯੂਨੀਵਰਸਿਟੀ ਸਟੇਟ ਵਰਸਸ ਸੈਂਟਰ ਦੀ ਲੜਾਈ ਆ, ਜਿਹਦੇ 'ਚ ਪੰਜਾਬ ਸਟੇਟ ਦਾ ਇਹਦੇ ਤੇ ਅਧਿਕਾਰ ਆ, ਜਿਹਨੂੰ ਸੈਂਟਰ ਕਹਿੰਦਾ ਰਿਹਾ।
ਹੂੰ।
ਸੈਂਟਰ ਦੇ ਜਿੰਨੀ ਵੀ ਕਮਿਊਨੀਕੇਸ਼ਨ ਅੱਜ ਤੱਕ ਹੋਈ ਆ, ਉਹਦੇ 'ਚ ਉਹਨਾਂ ਨੇ ਬਕਾਇਦਾ ਇਹ ਗੱਲ ਸਟੇਟਮੈਂਟ ਲਿਖੀ ਆ, ਜਿਹੜੀ ਉੱਨੀ ਸੌ ਛਿਆਹਠ ਦੇ ਐਕਟ 'ਚ ਵੀ ਲਿਖੀ ਆ ਕਿ ਪੰਜਾਬ ਜਿਹੜਾ ਆ ਸਕਸੈਸਰ ਸਟੇਟ ਆ Punjab University ਦਾ, ਵੀ ਉੱਤਰਾਧਿਕਾਰੀ ਆ।
ਹੂੰ। ਹੂੰ।
ਇਹ ਮਤਲਬ ਵੀ ਇੰਪਲੀਸਿਟਲੀ ਗੱਲਾਂ ਜਿਹੜੀਆਂ ਵੀ ਉਹਨਾਂ ਦੇ ਡਾਕੂਮੈਂਟਸ 'ਚ ਗੱਲਾਂ ਲਿਖੀਆਂ ਹੋਈਆਂ ਹੋਈਆਂ ਨੇ। ਸੋ ਉਸ ਗੱਲ ਤੇ ਉਹ ਉੱਦਾਂ ਮੰਨਦੇ ਆ, ਪਰ ਇਸ ਪੋਲੀਟਿਕਸ ਦੇ ਥਰੂ ਉਹਨੂੰ ਜਿਹੜਾ ਵੀ ਪੰਜਾਬ ਦੇ ਕੰਟਰੋਲ 'ਚ। ਸੋ ਇਹ ਲੜਾਈ ਜਿਹੜੀ ਕੁੱਲ ਮਿਲਾ ਕੇ ਆ, ਇਹ ਸੈਂਟਰ ਤੇ ਸਟੇਟ ਦੇ ਵਿੱਚ ਦੀ ਆ ਤੇ ਸੈਂਟਰ ਦੇ ਅਧਿਕਾਰਾਂ ਦੀ ਲੜਾਈ ਆ, ਉਹ ਐਜੂਕੇਸ਼ਨ ਆ।
ਹੂੰ।
ਉਹਦੇ 'ਚ ਦੂਜਾ ਵੱਡਾ ਪੁਆਇੰਟ ਹੈਗਾ ਇਹ ਜਿਹੜਾ ਐਜੀਟੇਸ਼ਨ ਆ, ਵੀ ਲੋਕ ਕਿਵੇਂ ਹਰ ਵਾਰ ਜੁੜ ਹੁੰਦੇ ਆ, ਵੀ ਇਹ ਕਿਉਂਕਿ ਜਿਹੜੀਆਂ ਛਿਆਹਠ ਦੀਆਂ ਤੰਦਾਂ ਜੁੜਾਈਆਂ ਹੋਈਆਂ ਨੇ ਨਾ, ਸੈਂਟਰ ਕੋ ਪਾਵਰ ਗਈ, ਉਹ ਸਿਰਫ ਇਹਦੇ ਮਾਮਲੇ 'ਚ ਨਹੀਂ ਹੋਈ ਵੀ, ਉਹ ਪਾਣੀਆਂ ਦੇ ਮਾਮਲੇ 'ਚ ਵੀ ਹੋਈ, ਉਹ ਯੂਨੀ ਦੇ ਮਤਲਬ ਬੋਰਡ ਦੇ ਜਿਹੜੇ ਆ ਡੈਮਾਂ ਦੇ ਮੈਨੇਜਮੈਂਟ ਦੇ ਮਾਮਲੇ 'ਚ ਵੀ ਹੋਈ ਆ, ਉਹ ਆਪਦੀ ਜਿਹੜੀ ਆ ਰਾਜਧਾਨੀ ਆ ਉਹਦੇ ਮਾਮਲੇ 'ਚ ਵੀ ਹੋਈ ਆ ਤੇ ਉਹ ਯੂਨੀਵਰਸਿਟੀ ਦੇ ਮਾਮਲੇ 'ਚ ਵੀ ਹੋਈ ਆ।
ਜੀ। ਹੂੰ। ਹੂੰ।
ਸੋ ਰਹਿ ਰਹਿ ਕੇ ਉਹ ਜਿਹੜੀ ਰਿਜ਼ੈਂਟਮੈਂਟ ਹੈ ਨਾ ਲੋਕਾਂ ਦੇ ਅੰਦਰ, ਹੁਣ ਡੈਮ ਜਿਹੜੇ ਫਲੱਡ ਆਏ ਆ, ਲੋਕਾਂ ਨੂੰ ਡੋਬਿਆ, ਉਹ ਕਾਹਦੇ ਕਰਕੇ ਆਏ? ਉਹ ਮਿਸਮੈਨੇਜਮੈਂਟ ਕਰਕੇ। ਪਰ ਤੁਸੀਂ ਵੇਖੋ ਵੀ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਆਰਗੇਨਾਈਜੇਸ਼ਨ ਨੇ ਸੋਚਿਆ ਨਹੀਂ ਵੀ ਆਪਾਂ ਇਹਦੇ ਖਿਲਾਫ ਸਰਕਾਰ ਦੀ ਘੇਰਾਬੰਦੀ ਕਰੀਏ, ਕੋਈ ਮੋਰਚਾ ਲਾਈਏ, ਪਰ ਉਹ ਰਿਜ਼ੈਂਟਮੈਂਟ ਤੇ ਹੈ ਨਾ। ਉਸ ਤੋਂ ਬਾਅਦ ਲਗਾਤਾਰ ਪਾਣੀ ਤੇ ਲੁੱਟੇ ਜਾ ਰਹੇ ਆ ਪੰਜਾਬ ਦੇ, ਉਸ ਤੇ ਵੀ ਕੋਈ ਨਾ ਕੋਈ ਨਿਊਜ਼ ਆਈ ਰਹਿੰਦੀ ਆ। ਉਸ ਤੋਂ ਬਾਅਦ ਰਾਜਧਾਨੀ ਅੱਜ ਤੱਕ ਨਹੀਂ ਪੰਜਾਬ ਦੇ। ਉਸ ਤੋਂ ਬਾਅਦ ਜਿੱਦਾਂ ਪ੍ਰਵਾਸੀਆਂ ਦਾ ਮਸਲਾ ਆਇਆ, ਕਿੰਨੀ ਉਹਦੇ ਤੇ ਡਿਬੇਟ ਚੱਲੀ, ਪਰ ਉਹ ਸਰਕਾਰ ਨੇ ਸਾਰਾ ਮਸਲਾ ਦੱਬਤਾ। ਸੋ ਇਹ Punjab University ਇੱਕ ਐਜੂਕੇਸ਼ਨ ਇਦਾਂ ਦਾ ਮਸਲਾ ਵੀ ਜਿਹਨੂੰ ਹਰ ਕੋਈ ਇਨਸਾਨ ਵਿਚਾਰਦਾ, ਕਿਉਂਕਿ ਉਹਨਾਂ ਦੇ ਅੱਗੇ ਭਵਿੱਖ ਨਾਲ ਜੁੜਿਆ ਹੋਇਆ, ਬੱਚਿਆਂ ਦੇ ਨਾਲ ਵੀ, ਤੇ ਜਿਹੜੇ ਲੋਕ ਐਜੀਟੇਸ਼ਨ ਕਰ ਮਤਲਬ ਫਾਰਮਰ ਆ ਉਹਦੇ ਬੱਚਿਆਂ ਨੇ, ਮਤਲਬ ਹਰ ਇੱਕ ਕਲਾਸ ਦੀ ਕੋਈ ਵੀ ਸੁਸਾਇਟੀ ਉਹਦੇ ਬੱਚੇ ਨੇ ਪੜ੍ਹਨਾ, ਸੋ ਇਹਦੇ ਨਾਲ ਰਿਲੇਟ ਕਰਦਾ। ਪਰ ਇਨਡਾਇਰੈਕਟਲੀ ਇਹ ਗੁੱਸਾ ਉਹ ਜਿਹੜੇ ਸਾਰੇ ਅਨਐਡਰੈਸਡ ਇਸ਼ੂਆਂ ਦਾ ਆ ਵੀ ਜਿਹੜਾ ਪੰਜਾਬ ਤੇ ਸੈਂਟਰ ਦੀ ਕਲੈਸ਼ 'ਚ ਹੁੰਦਾ।
ਜਿਹੜੀ ਸਟੇਟ ਦੀ ਗੱਲ ਕਰ ਰਹੇ ਹੋ ਤੁਸੀਂ, ਜਾਂ ਸੈਂਟਰ ਦੀ ਜਾਂ ਸਟੇਟ ਦੀ, ਪੰਜਾਬ ਸਟੇਟ ਦੀ, ਔਰ ਪੰਜਾਬ ਸਰਕਾਰ ਦਾ ਇਹਦੇ ਤੇ ਕੀ ਪੁਆਇੰਟ ਆਫ View ਆ, ਪੰਜਾਬ ਸਰਕਾਰ ਕਿੱਥੇ ਖੜੀ ਆ, ਜਾਂ ਤੁਸੀਂ ਕਿਸੇ ਨੁਮਾਇੰਦੇ ਨਾਲ ਜਾਂ ਕਿਸੇ ਮੰਤਰੀ ਨਾਲ, ਸੰਤਰੀ ਨਾਲ ਜਾਂ ਮੁੱਖ ਮੰਤਰੀ ਸਾਹਿਬ ਤੱਕ ਪਹੁੰਚ ਕੀਤੀ ਇਸ ਵਿਸ਼ੇ ਨੂੰ ਲੈ ਕੇ?
ਅਸੀਂ ਤਾਂ ਵੇਖੋ ਦੋ ਹਜ਼ਾਰ ਚੌਵੀ ਚ ਜਿਹੜਾ ਲਾਇਆ ਸੀਗਾ Punjab University ਬਚਾਓ ਮੋਰਚਾ, ਉਹਦਾ ਮੈਂ ਕਨਵੀਨਰ ਰਿਹਾ ਤੇ ਬੀਇੰਗ ਅ ਕਨਵੀਨਰ ਮੈਂ ਕੋਈ ਐਮਐਲਏ ਕੋਈ ਐਮਪੀ ਨਹੀਂ ਛੱਡਿਆ ਸੀ ਜਿਹੜਾ ਉਦੋਂ ਇਸ ਇਸੇ ਤਰ੍ਹਾਂ ਜਿੱਦਾਂ ਅੱਜ ਇੱਥੇ ਚੱਲ ਰਿਹਾ ਨਾ, ਉਦਾਂ ਇਸ ਮੋਰਚੇ 'ਚ ਨਾ ਆਇਆ ਹੋਵੇ। ਆਪਣੇ ਲੀਡਰ ਆਫ ਆਪੋਜੀਸ਼ਨ ਬਾਜਵਾ ਸਾਹਿਬ, ਉਹਨਾਂ ਨੂੰ ਅਸੀਂ ਬੜੀ ਵਾਰ ਮਿਲੇ ਵੀ ਇਹਦੇ ਤੇ ਕੋਈ ਮਤਾ ਲਿਆਓ। ਉਸ ਤੋਂ ਬਾਅਦ ਸੰਧਵਾਂ ਸਾਹਿਬ ਨੂੰ ਅਸੀਂ ਬੜੀ ਵਾਰ ਮਿਲੇ, ਅਯਾਲੀ ਜੀ ਨੂੰ ਬੜੀ ਵਾਰ ਮਿਲੇ ਆ, ਹਰਜੋਤ ਬੈਂਸ ਜੀ ਨਾਲ ਇੱਥੇ ਬਹਿ ਕੇ ਕਿੰਨੀ ਵਾਰ ਗੱਲ ਹੋਈ, ਉਹਨਾਂ ਦੇ ਦਫ਼ਤਰ ਜਾ ਕੇ ਮਿਲੇ ਸਾਰਿਆਂ ਨਾਲ। ਪਰ ਮਸਲਾ ਕੀ ਹੈ ਵੀ ਉਹੀ ਗੱਲ ਤੇ ਮੈਂ ਦੁਬਾਰਾ ਆਉਂਗਾ ਵੀ ਇਹ ਕਲੈਸ਼ ਹੈਗੀ ਹੈ ਸੈਂਟਰ ਸਟੇਟ ਦੀ, ਉਹਦੇ 'ਚ ਸੈਂਟਰ 'ਚ ਕੋਈ ਵੀ ਪਾਰਟੀ ਹੋਊਗੀ ਉਹਨੇ ਇਹਨੂੰ ਦੱਬਣਾ, ਇੱਥੇ ਜਿਹੜੀ ਵੀ ਪਾਰਟੀ ਹੋਊਗੀ ਉਹਨੇ ਉਹਨਾਂ ਨੂੰ ਦੇਣਾ, ਕਿਉਂਕਿ ਇਹ ਰਲੀਆਂ ਹੋਈਆਂ ਨੇ। ਉਹਦਾ ਵੱਡਾ ਕਾਰਨ ਕੀ ਹੈ, ਸੈਨੇਟ ਜਿਹੜੀ ਹੈ ਨਾ ਉਹ ਇੱਕ ਇੰਡੀਪੈਂਡੈਂਟ ਬੋਡੀ ਸੀ ਤੇ ਉਹਦੇ 'ਚ ਆਮ ਘਰਾਂ ਦੇ ਬੱਚੇ ਵੀ ਜਿਹੜੇ ਇਲੈਕਟ ਹੋ ਕੇ ਆ ਸਕਦੇ ਸੀ। ਹੁਣ ਤੁਸੀਂ ਲਾ ਲਓ ਵੀ ਜੇ ਮੈਂ ਇੱਥੋਂ ਦਾ ਪੜ੍ਹਿਆ ਹੋਇਆ ਬੱਚਾ, ਸਟੂਡੈਂਟ ਆ, ਮੈਂ ਗ੍ਰੈਜੂਏਸ਼ਨ ਕੀਤੀ ਆ ਤੇ ਮੇਰੇ ਤੋਂ ਇੱਕ ਚਾਂਸ ਆ ਵੀ ਮੈਂ ਇੱਥੇ ਦਾ ਐਡਮਿਨਿਸਟ੍ਰੇਟਰ ਬਣ ਸਕਦਾ ਤੇ ਮੇਰੇ ਕੋਲ ਇਹੋ ਜਿਹੀ ਪਾਵਰ ਹੋਊਗੀ ਵੀ ਮੈਂ ਵੀਸੀ ਤੋਂ ਉੱਪਰ ਆ।
ਹੂੰ
ਤੇ ਉਹ ਇੰਡੀਪੈਂਡੈਂਸੀ ਜਿਹੜੀ ਸਾਨੂੰ ਮਿਲਦੀ ਆ ਉਹ ਦੋਵੇਂ ਗਵਰਨਮੈਂਟ ਦੇ ਇਨਫਲੂਐਂਸ ਤੋਂ ਬਾਹਰ ਦੀ ਆ, ਵੀ ਜੇ ਸੀਐਮ ਨੇ ਕੋਈ ਕੰਮ ਕਰਾਉਣਾ, ਸਟੇਟ ਦੇ ਕਿਸੇ ਮਿਨਿਸਟਰ ਨੇ ਕੰਮ ਕਰਾਉਣਾ ਤੇ ਸੈਨੇਟ ਦੇ ਥਰੂ ਹੋਊਗਾ, ਸੈਂਟਰ ਨੇ ਕੋਈ ਕੰਮ ਕਰਾਉਣਾ ਤੇ ਸੈਨੇਟ ਦੇ ਥਰੂ ਹੋਊਗਾ। ਸੋ ਸੈਨੇਟ ਇਹਨਾਂ ਨੂੰ ਉਸ ਕਰਕੇ ਵੀ ਚੁੱਭਦੀ ਆ। ਸੋ ਉਹਦੇ 'ਚ ਅੱਜ ਬੀਜੇਪੀ ਆ, ਉਹਨੂੰ ਚੁੱਭਣੀ ਆ, ਇਸ ਕਰਕੇ ਆਮ ਆਦਮੀ ਪਾਰਟੀ ਜਿਹੜੀ ਆ ਉਹਨਾਂ ਨੇ ਇੱਥੇ ਤੇ ਰੋਲਾ ਪਾਉਂਦੇ ਆ, ਪਰ ਦੋ ਹਜ਼ਾਰ ਬਾਈ 'ਚ ਕਮੇਟੀ ਬਣੀ, ਉਹਦੇ 'ਚ ਇਹਨਾਂ ਨੇ ਕਹਿੰਦੇ ਐਕਸੈਂਟ ਦਿੱਤਾ, ਜਿਸ ਕਰਕੇ ਕਿਉਂਕਿ ਕਲੋਜ਼ ਹੈਗੇ ਆ ਨਾ ਪੰਜਾਬ ਉਹਦੇ 'ਚ ਧੇਰ ਆ, ਸਕਸੈਸਰ ਸਟੇਟ ਜਿਹੜਾ ਸ਼ਹਿਰ ਦੇ ਐਕਟ 'ਚ ਲਿਖਿਆ ਹੋਇਆ, ਉਹ ਪੰਜਾਬ ਸਰਕਾਰ ਦੀ ਅਨੁਮ ਉਹਦੇ ਸਹਿਮਤੀ ਤੋਂ ਬਗੈਰ ਇਹ ਕੰਮ ਨਹੀਂ ਹੋ ਸਕਦਾ।
ਇਹੀ ਕੰਮ ਦੋ ਹਜ਼ਾਰ ਅੱਠ ਵਿੱਚ ਸੈਂਟਰ 'ਚ ਮਨਮੋਹਨ ਸਿੰਘ ਜੀ ਤੇ ਕਾਂਗਰਸ ਦੀ ਸਰਕਾਰ ਹੀ, ਤੇ ਪੰਜਾਬ ਦੇ ਵਿੱਚ ਬਾਦਲ ਸੀਗੇ, ਮਤਲਬ ਅਕਾਲੀ ਦਲ ਦੀ ਸਰਕਾਰ ਸੀਗੀ।
ਹੂੰ
ਬਾਦਲ ਸਾਹਿਬ ਨੇ ਐਨ ਓ ਸੀ ਦਿੱਤੀ ਸੀ ਵੀ ਇਹਨੂੰ ਸੈਂਟਰਲਾਈਜ਼ ਕਰ ਦਿਓ, ਤੇ ਸੈਂਟਰ ਦਾ ਇਹ ਆਰਡਰ ਆਇਆ ਸੀਗਾ ਵੀ ਇਹਨੂੰ ਸੈਂਟਰਲਾਈਜ਼ ਕਰਨਾ, ਸਮਝ ਰਹੇ ਹੋ?
ਹੂੰ
ਦੋਵੇਂ ਉਦੋਂ ਵੀ ਉਦੋਂ ਚਿਹਰੇ ਮੂਹਰੇ ਤੇ ਅੱਡ ਹੀ, ਪਾਰਟੀਆਂ ਅੱਡ ਹੀ, ਪਰ ਦੋਵਾਂ ਦੀ ਮਨਸ਼ਾ ਕੀ ਆ ਵੀ ਪੈਸੇ ਅਸੀਂ ਦਿੰਨੇ ਆ, ਪਰ ਇੰਡੀਪੈਂਡੈਂਟ ਬੋਡੀ ਚਲਾਉਂਦੇ ਆਮ ਘਰਾਂ ਦੇ ਲੋਕ ਆ, ਇਹ ਬਰਦਾਸ਼ਤ ਨਹੀਂ ਹੁੰਦਾ।
ਹੂੰ ਹੂੰ
ਇਹ ਗੱਲ ਉੱਥੋਂ ਵੀ ਆਉਂਦੀ ਆ। ਸੋ ਡਾਕਾ ਦੋਵਾਂ ਨੇ ਰਲ ਕੇ ਸਟੇਟ ਨਾਲ ਮਾਰਿਆ ਤੇ ਆਮ ਘਰਾਂ ਦੇ ਮੁੰਡਿਆਂ ਤੇ ਲੋਕਾਂ ਦੇ ਜਿਹੜੇ ਲੀਡਰਸ਼ਿਪ 'ਚ ਅੱਗੇ ਆਉਣਾ ਸੀ, ਜਿਨ੍ਹਾਂ ਨੇ ਯੂਨੀਵਰਸਿਟੀ ਨੂੰ ਗਵਰਨੈਂਸ ਦੇਣੀ, ਵੀ ਇਹ ਦੋਵਾਂ ਦੇ ਡੱਕਾ ਹੱਕਾਂ ਤੇ ਜਿਹੜਾ ਡਾਕਾ ਵੱਜਾ, ਆਮ ਆ ਜਾ ਕੇ ਸਟੇਟ ਤੇ ਤੇ ਆਮ ਲੋਕਾਂ ਦੇ ਹੱਕਾਂ ਤੇ ਡਾਕਾ ਆਏ।
ਹੂੰ ਇਹਨੂੰ ਸੈਂਟਰਲਾਈਜ਼ ਕਰਕੇ Punjab University ਨੂੰ ਉਹਨਾਂ ਦੇ ਹੱਥ ਕੀ ਪਊਗਾ, ਸਰਕਾਰ ਦੇ ਹੱਥ ਕੀ ਆਗਾ? ਜੇ ਸਭ ਤੋਂ ਵੱਡਾ ਸਵਾਲ ਇਹ ਆ ਵੀ ਰੌਲਾ ਪੈ ਜਾਂਦਾ, ਪਰ ਰੌਲਾ ਪੈਣ ਤੋਂ ਬਾਅਦ ਜਦੋਂ ਇਲੈਕਸ਼ਨਾਂ ਹੋ ਜਾਂਦੀਆਂ ਫਿਰ ਮੋਰਚੇ ਚੱਕੇ ਜਾਂਦੇ ਆ, ਫਿਰ ਨਾਅਰੇਬਾਜ਼ੀਆਂ ਬੰਦ ਹੋ ਜਾਂਦੀਆਂ ਨੇ। ਤੇ ਜੇਕਰ ਇਹ ਕੇਂਦਰੀਕਰਨ ਹੁੰਦਾ ਇਹਦਾ, ਤਾਂ ਕੇਂਦਰੀਕਰਨ ਹੋਣ ਤੋਂ ਬਾਅਦ ਕੀ ਅਸਰ ਪਊਗਾ?
ਇੱਕ ਤੇ ਵੇਖੋ, ਇੱਕ ਤੇ ਜਿਹੜੀ ਟਸਲ ਆ ਉਹਦੇ 'ਚ ਮਤਲਬ ਵੀ ਧਿਰਾਂ ਜਿਹੜੀਆਂ ਨੇ ਉਹਨਾਂ ਦੀਆਂ ਮਤਲਬ ਜਿੱਤ ਹਾਰ ਤੈਅ ਹੁੰਦੀ ਹੈ ਨਾ। ਇਹ ਪੰਜਾਬ ਦੀ ਤੇ ਸੈਂਟਰ ਦੀ ਜਿਹੜੀ ਸ਼ੁਰੂ ਤੋਂ ਟਸਲ ਰਹੀ ਆ, ਉਹਦੇ 'ਚ ਇਹ ਡਿਫਾਈਨਿੰਗ ਰੋਲ ਪਲੇ ਕਰਨਗੇ ਨਾ ਵੀ ਹਾਂ ਵੀ ਸੈਂਟਰ ਆਪਦੀ ਕਰ ਗਿਆ ਕਿ ਪੰਜਾਬ ਨੇ ਆਪਦਾ ਜਿਹੜਾ ਰੈਬਲ ਸੀਗਾ, ਵੀ ਜਿਹੜਾ ਆਪਦਾ ਰੂਪ ਸੀਗਾ ਵੀ ਅਸੀਂ ਆਪਦੀ ਉਹ ਰੱਖੀ।
ਹੂੰ
ਇਹ ਹਿੰਡ ਦੀ ਗੱਲ ਵੀ ਆ ਨਾ।
ਹੂੰ
ਦੂਜਾ ਉਹਦੇ 'ਚ ਵੱਡੀ ਗੱਲ ਇਹ ਆ ਵੀ ਜਿਹੜਾ ਸੈਂਟਰਲਾਈਜੇਸ਼ਨ ਦਾ ਸੈਂਟਰ ਦਾ ਮਾਡਲ ਆ, ਉਹ ਸਾਰੇ ਖਿੱਤੇ ਤੇ ਭਾਰੀ ਹੋ ਰਿਹਾ, ਤੇ ਐਨ ਨਿਊ ਐਜੂਕੇਸ਼ਨ ਪਾਲਿਸੀ ਸਾਰੇ ਥਾਂ ਲੱਗ ਗਈ।
ਜੀ।
ਉਹਨੂੰ ਜੇ ਚੈਲੰਜ ਆ ਰਿਹਾ ਕਿਤੇ ਤਾਂ Punjab University ਤੋਂ ਆ ਰਿਹਾ। ਤੁਸੀਂ ਹੋਰ ਕਿਤੇ ਵੀ ਯੂਨੀਵਰਸਿਟੀ ਤੇ ਵੇਖੋ ਵੀ ਨਿਗਾਹ ਮਾਰ ਕੇ, ਨਿਊ ਐਜੂਕੇਸ਼ਨ ਪਾਲਿਸੀ ਸਾਰੇ ਥਾਂ ਲੱਗ ਗਈ, ਸਿੰਡੀਕੇਟ ਉਹ ਸੈਨੇਟ ਜਿਹੜੀ ਇਨਡਾਇਰੈਕਟਲੀ ਗਵਰਨਰਾਂ ਦੇ ਹੱਥ ਆ, ਗਵਰਨਰ ਜਿਹੜੇ ਆ ਸੈਂਟਰ ਤੋਂ ਲਾਏ ਜਾਂਦੇ ਆ।
ਹੂੰ
ਚੈਲੰਜ ਜੇ ਉਹਨੂੰ ਕੋਈ ਦੇ ਰਿਹਾ ਤੇ ਇਸ ਪੰਜਾਬ ਦੀ ਧਰਤੀ ਦੇ ਰਹੀ ਆ, ਉਹ ਇਸ ਯੂਨੀਵਰਸਿਟੀ ਦੇ ਥਰੂ ਦੇ ਰਹੀ ਹੈ। ਸੋ ਇੱਕ ਹਿੰਡ ਦੀ ਗੱਲ ਵੀ ਆ ਨਾ, ਤੇ ਇੱਕ ਡਿਫਾਈਨਿੰਗ ਰੋਲ ਦੀ ਗੱਲ ਵੀ ਆ ਨਾ।
ਹੂੰ
ਫਾਰਮ ਲਾਅ ਜਿਹੜੇ ਸੀਗੇ ਪੂਰੇ ਪੈਨ ਇੰਡੀਆ ਇੰਪਲੀਮੈਂਟ ਹੁੰਦੇ ਸੀ ਹਰ ਇੱਕ ਸਟੇਟ ਤੇ, ਪਰ ਉਹ ਹਿੰਡ ਭੰਨੀ ਕਿਹਨੇ ਆ?
ਜੀ।
ਪੰਜਾਬ ਦੇ ਹਰਿਆਣੇ ਨੇ ਭੰਨੀ ਆ।
ਹੂੰ
ਸੋ ਉਹਨੂੰ ਨੱਥ ਪਈ ਆ ਤੇ ਉਹਦੇ ਥਰੂ ਇਹ ਐਜੂਕੇਸ਼ਨ ਤੇ ਹਮਲਾ। ਦੂਜਾ ਸੈਂਟਰ ਦੀ ਜਿਹੜੀ ਸੈਂਟਰਲਾਈਜੇਸ਼ਨ ਦੀ ਪਾਲਿਸੀ ਆ, ਉਹਦੇ ਨਾਲ ਤੁਸੀਂ ਵੇਖੋ ਜਿੱਦਾਂ ਸੀ ਯੂ ਆ ਗਈ, ਐਲ ਪੀ ਯੂ ਆ ਗਈ, ਪ੍ਰਾਈਵੇਟਾਈਜੇਸ਼ਨ ਉਹਨਾਂ ਦਾ ਫੋਰਮੋਸਟ ਕੰਸਰਨ ਆ ਸੈਂਟਰ ਦਾ। ਅਡਾਨੀ ਹੁਣੀ ਐਵੇਂ ਨਹੀਂ ਵੱਡੇ ਹੋ ਗਏ, ਅੰਬਾਨੀ ਹੁਣੀ ਐਵੇਂ ਨਹੀਂ ਵੱਡੇ ਹੋ ਗਏ, ਐਵੇਂ ਨਹੀਂ ਏਅਰਪੋਰਟ ਉਹਨਾਂ ਕੋਲ ਚਲ ਗਏ, ਸਰਕਾਰੀ ਅਦਾਰੇ ਜਿਹੜੇ ਬੀ ਐਸ ਐਨ ਐਲ ਖਤਮ ਹੋ ਗਿਆ, ਇਹ ਸਾਰਾ ਕੁਝ ਹੋ ਗਿਆ। ਉਹਦੇ ਚੋਂ ਐਜੂਕੇਸ਼ਨ ਨੂੰ ਜਿਹੜੀ ਇੱਕ ਬੇਸਿਕ ਰਾਈਟ ਸੀਗਾ ਵੀ ਜਿਹੜੀ ਸਰਕਾਰ ਦੀ ਜ਼ਿੰਮੇਵਾਰੀ ਸੀ ਫ੍ਰੀ 'ਚ ਪ੍ਰੋਵਾਈਡ ਕਰਾਉਣਾ, ਜਿਹੜੀਆਂ ਇਹਨਾਂ ਸਰਕਾਰੀ ਯੂਨੀਵਰਸਿਟੀਆਂ ਥਰੂ ਹੁੰਦਾ ਸੀ, ਇਹਨਾਂ ਤੇ ਉਹ ਕਬਜ਼ਾ ਕਰਕੇ ਐਂਡ ਆਫ the ਡੇ ਇਹਨਾਂ ਨੂੰ ਖਤਮ ਕਰਨਾ। ਔਰ ਉਹਦੀ ਸਭ ਤੋਂ ਵੱਡੀ ਐਗਜ਼ਾਮਪਲ ਹੈਗੀ ਆ ਪੰਜਾਬ ਇੰਜੀਨੀਅਰਿੰਗ ਕਾਲਜ। ਇਹ ਦੋ ਹਜ਼ਾਰ ਚਾਰ ਪੰਜ ਤੱਕ ਪੰਜਾਬ ਜਿਹੜੀ ਆਪਦੀ ਸੈਨੇਟ ਸੀ Punjab University, ਉਹਦੇ ਅੰਡਰ ਸੀਗਾ, ਉਹਦੇ ਨਾਲ ਐਫੀਲੀਏਟਡ ਸੀਗਾ। ਉੱਦਾਂ ਹੀ ਜਿੱਦਾਂ ਸੈਨੇਟ ਨੂੰ ਭੰਗ ਕਰਕੇ ਇੱਥੇ ਬੋਰਡ ਆਫ ਗਵਰਨੈਂਸ ਦੀ ਗੱਲ ਆ, ਇੱਦਾਂ ਹੀ ਉੱਥੇ ਬੋਰਡ ਆਫ ਗਵਰਨੈਂਸ ਆਇਆ ਸੀਗਾ। ਤੇ ਗੱਲ ਕੀ ਹੁੰਦੀ ਵੀ ਜਦੋਂ ਇਹ ਸੈਂਟਰਲਾਈਜ਼ ਹੋ ਜਾਊਗਾ, ਇਹਦੇ 'ਚ ਪੈਸੇ ਆਉਣਗੇ, ਉਹ ਸਾਰਾ ਆਉਣਗੇ। ਅੱਜ ਤੁਸੀਂ ਜਾ ਕੇ ਰੈਂਕਿੰਗ ਦਾ ਵੀ ਇਵੈਲੂਏਸ਼ਨ ਕਰੋ ਪੰਜਾਬ ਇੰਜੀਨੀਅਰਿੰਗ ਕਾਲਜ ਦੀ ਤੇ ਫੰਡਿੰਗ ਦੀ, ਯੂਜੀਸੀ ਨੇ ਜਵਾਬ ਦੇ ਦਿੱਤਾ ਵੀ ਤੁਹਾਨੂੰ ਸੈਂਟਰਲ ਸਟੇਟਸ ਅਸੀਂ ਨਹੀਂ ਦੇਣਾ, ਸਾਡੇ ਕੋਲ ਫੰਡਿੰਗ ਹੈ ਨਹੀਂ ਤੁਹਾਨੂੰ ਦੇਣ ਨੂੰ।
ਹੂੰ ਜੀ।
ਇੱਧਰੋਂ ਪੰਜਾਬ ਦਾ ਰਾਈਟ ਵੀ ਉਹਦਾ ਖੁੱਸ ਗਿਆ, ਸੈਂਟਰ ਨੇ ਉਹਨੂੰ ਅਡੋਪਟ ਵੀ ਨਹੀਂ ਕੀਤਾ, ਨਾ ਉਹ ਇੱਧਰ ਦੀ ਰਹੀ ਤੇ ਨਾ ਉੱਧਰ ਦੀ ਰਹੀ, ਨਾ ਉਹਦੇ ਕੋਲ ਫੰਡਿੰਗ, ਨਾ ਉਹਦਾ ਕੋਈ ਸਟੇਟਸ ਸੈਂਟਰ ਦਾ, ਨਾ ਉਹਦਾ ਸਟੇਟ ਦਾ। ਬੋਰਡ ਆਫ ਗਵਰਨੈਂਸ ਲਾ ਕੇ ਰੂਲ ਰੈਗੂਲੇਸ਼ਨ ਉੱਥੇ ਸਾਰੀ ਹੁਣ ਸੈਂਟਰ ਦੀ ਹੋ ਗਈ। ਅੱਜ ਪੰਜਾਬ ਦੇ ਬਸ਼ਿੰਦੇ ਉੱਥੇ ਪੈਰ ਨਹੀਂ ਰੱਖ ਸਕਦੇ।
ਹੂੰ
ਪ੍ਰੋਗਰਾਮ ਹੁੰਦੇ ਆ ਤੇ ਅਮਿਤ ਸ਼ਾਹ ਦੇ ਹੁੰਦੇ ਆ, ਮੋਦੀ ਦੇ ਪ੍ਰੋਗਰਾਮ ਜਦੋਂ ਚੰਡੀਗੜ੍ਹ ਹੋਣੇ ਆ ਤੇ ਪੰਜਾਬ ਇੰਜੀਨੀਅਰਿੰਗ ਕਾਲਜ ਹੁੰਦੇ ਆ। ਤੁਹਾਡਾ ਐਡਾ ਪ੍ਰੈਸਟੀਜੀਅਸ ਇੰਸਟੀਟਿਊਸ਼ਨ ਜਿਹੜਾ ਲਾਹੌਰੋਂ, ਉਹ ਮੁਗਲਪੁਰਿਓਂ ਪਾਕਿਸਤਾਨੋਂ ਚੱਲ ਕੇ ਆਇਆ ਸੀ ਪੰਜਾਬ ਇੰਜੀਨੀਅਰਿੰਗ ਕਾਲਜ, ਅੱਜ ਕੋਈ ਕਹਿੰਦਾ ਵੀ ਇਹ ਪੰਜਾਬ ਦਾ ਹੈਗਾ?
ਜੀ।
ਪੈਕ ਨੂੰ ਪੀਜੀਆਈ ਨੂੰ ਕੋਈ ਕਹਿੰਦਾ ਵੀ ਪੰਜਾਬ ਦਾ ਹੈਗਾ?
ਹੂੰ
ਉੱਦਾਂ ਕੱਲ੍ਹ ਨੂੰ ਜੇ ਇਹ ਕੰਮ ਇੱਥੇ ਹੋ ਗਿਆ ਤੇ ਕਿਸੇ ਨੇ ਕਹਿਣਾ ਵੀ Punjab University ਪੰਜਾਬ ਦੀ ਹੀ?
ਹੂੰ
ਜਿਹੜੇ ਇਹ ਐਫੀਡਾ ਉਹ ਹੁੰਦੇ ਆ, ਮੰਗਾਂ ਹੁੰਦੀਆਂ ਗਾਹੇ ਬਗਾਹੇ ਵੀ ਇਹਦਾ ਨਾਮ ਬਦਲ ਦਿਓ, ਜਿੱਦਣ ਉਹਨਾਂ ਕੋਲ ਚੱਲ ਗਈ ਉਹਨਾਂ ਨੇ ਉਹ ਵੀ ਬਦਲ ਦੇਣਾ।
ਤੁਹਾਡਾ ਮੰਗ ਕੀ ਹੈ? ਤੁਹਾਡੀ ਇਸ ਯੂਨੀਵਰਸਿਟੀ ਦਾ ਮੋਰਚਾ ਤਾਂ ਚੱਲ ਹੀ ਰਿਹਾ, ਪਰ ਅਗਲੀ ਮੰਗ ਕੀ ਹੈ ਤੁਹਾਡੀ?
ਵੇਖੋ, ਅਸੀਂ ਇਹ ਕਹਿੰਦੇ ਆ ਵੀ ਜੰਗ ਜਿਹੜੀ ਹੁੰਦੀ ਆ ਨਾ, ਉਹਦੇ 'ਚ ਜਿੱਤ ਉਦੋਂ ਹੁੰਦੀ ਹੁੰਦੀ ਆ ਵੀ ਜਦੋਂ ਤੁਸੀਂ ਜੰਗ ਨੂੰ ਡਿਫਾਈਨ ਕਰਦੇ ਹੋ। ਸੈਂਟਰ ਹੁਣ ਚੜ੍ਹ ਕੇ ਹੁੰਦਾ ਵੀ ਉਹ ਪ੍ਰੈਸ਼ਰ ਬਣਿਆ ਹੋਇਆ ਸਾਡੇ ਤੇ, ਓਪਰੈਸ ਹੋ ਰਿਹਾ ਵੀ ਅਸੀਂ ਮਤਲਬ ਵੀ ਉਹਦੀ ਮਾਰ ਝੱਲ ਰਹੇ ਹਾਂ। ਜਦੋਂ ਉਹ ਪ੍ਰੈਸ਼ਰ ਤੁਹਾਨੂੰ ਕੋਈ ਜੰਗ ਦਿੰਦਾ ਆ ਤੇ ਉਹ ਜੰਗ ਚੋਂ ਜੋ ਵੀ ਰਿਜ਼ਲਟ ਨਿਕਲਦਾ ਉਹਦੇ 'ਚ ਓਪਰੈਸਰ ਦੀ ਜਿੱਤ ਹੀ ਜਿੱਤ ਆ। ਜਾਂ ਤੇ ਉਹ ਤੁਹਾਨੂੰ ਐਗਜ਼ੋਸਟ ਕਰੂਗਾ, ਜਾਂ ਤੁਹਾਨੂੰ ਮਾਰ ਪਊਗੀ, ਤੇ ਜਾਂ ਤੁਹਾਡੇ ਕੋਲ ਸਾਰਾ ਕੁਛ ਹੱਕ ਖੋਹ ਕੇ ਲੈ ਜਾਊਗਾ। ਤੁਹਾਡੇ ਪੱਲੇ ਤਾਂ ਫਿਰ ਵੀ ਕੁਛ ਨਹੀਂ ਨਾ ਹੋਣਾ। ਐਂਡ ਆਫ the ਡੇ ਤੇ ਤੁਸੀਂ ਸਟੇਟਸ ਕੋ 'ਚ ਰਹਿਣਾ ਨਾ। ਸੋ ਇੱਥੇ ਅਸੀਂ ਇਹ ਆਸ ਕਰਦੇ ਹਾਂ ਪੰਜਾਬ ਕੋਲੋਂ, ਖਾਸ ਕਰਕੇ ਪੰਜਾਬ ਵਾਸੀਆਂ ਤੋਂ ਆਸ ਕਰਦੇ ਹਾਂ ਵੀ ਜੇ ਤੁਸੀਂ ਇੱਥੇ ਆਉਣ ਲੱਗੇ ਹੋ, ਜੇ ਅੱਜ ਅਸੀਂ ਮੋਰਚਾ ਇਹ ਸਾਂਭਣਾ ਇੱਥੇ, ਤੇ ਕੱਲੀਆਂ ਸੈਨੇਟ ਦੀਆਂ ਇਲੈਕਸ਼ਨਾਂ ਦੇ ਨਹੀਂ ਹੋਣੀਆਂ। ਗੱਲ ਇਹ ਆ ਵੀ ਇਕੱਤੀ ਦੀ ਸੈਨੇਟ ਰਹੂਗੀ, ਇਹ ਵੀ ਸੈਂਟਰ ਦੱਸ ਰਿਹਾ। ਕੱਲ੍ਹ ਨੂੰ ਜੇ ਤੁਸੀਂ ਮੋਰਚਾ ਇਹ ਕਹੋ ਵੀ ਹਾਂ ਪੁਰਾਣੀ ਬਹਾਲ ਹੋ ਗਈ, ਤਾਂ ਉਹ ਵੀ ਸੈਂਟਰ ਨੇ ਦੱਸਣਾ। ਸੋ ਅਸੀਂ ਇਹ ਗੱਲ ਕਰਨੀ ਆ ਵੀ ਇਹ ਪੰਜਾਬ ਦੱਸੇ ਵੀ ਵੀ ਕਿਹੜੀ ਸੈਨੇਟ ਇੱਥੇ ਲਾਗੂ ਹੋਣੀ, ਕਿਵੇਂ ਹੋਣੀ। ਸੋ ਜੇ ਇੱਥੇ ਆਉਣਾ ਤੇ ਇੱਥੇ ਸਟੇਟ ਯੂਨੀਵਰਸਿਟੀ ਨੂੰ ਕਨਵਰਟ ਕਰਨ ਦੀ ਗੱਲ ਹੋਵੇ ਵੀ ਇਹ ਖਿੱਤਾ ਜਿਹੜਾ ਆ ਵੀ ਜਿਹੜੇ Punjab University ਆ ਪੰਜਾਬ ਕੋ ਜਾਊਗੀ, ਕੱਲ੍ਹ ਨੂੰ ਇਹ ਚੰਡੀਗੜ੍ਹ ਜਿਹੜਾ ਪੰਜਾਬ ਕੋ ਜਾਵੇ, ਵੀ ਫੇਰ ਇਹ ਡੈਮੋਕ੍ਰੇਸੀ ਦੀ ਗੱਲ ਹੋਊਗੀ। ਅੱਜ ਬੱਚੇ ਜਿਹੜੀ ਗੱਲ ਕਰਦੇ ਨਾ ਵੀ ਡੈਮੋਕ੍ਰੈਟਿਕ ਰਾਈਟ ਦੀ ਗੱਲ ਆ, ਤੇ ਸਟੇਟ ਦੇ ਡੈਮੋਕ੍ਰੈਟਿਕ ਦੀ ਰਾਈਟ ਦੀ ਗੱਲ ਆ। ਉਹਦੇ 'ਚ ਹਰਿਆਣੇ ਹੁਣੇ ਅੱਜ ਜੇ ਆਣਗੇ, ਹਰਿਆਣੇ ਵਾਲੇ ਹਿਮਾਚਲ ਵਾਲੇ ਅੱਜ ਸਾਡੇ ਨਾਲ ਖੜਨਗੇ ਤੇ ਕੱਲ੍ਹ ਨੂੰ ਉਹਨਾਂ ਦੀਆਂ ਯੂਨੀਵਰਸਿਟੀਆਂ ਬਚਣਗੀਆਂ। ਨਹੀਂ ਤੇ ਜਿੱਦਾਂ ਫਲੱਡ 'ਚ ਹਰਿਆ ਹਿਮਾਚਲ ਪਹਿਲਾਂ ਡੁੱਬਿਆ, ਪੰਜਾਬ ਡੁੱਬਿਆ, ਤੇ ਐਂ ਹੀ ਫਿਰ ਸਟੇਟਾਂ ਆਪਸ ਦੀ ਟਸਲ 'ਚ ਡੁੱਬਦੀਆਂ ਰਹਿਣਗੇ। ਸੋ ਇਹ ਵੱਡੀ ਡਿਮਾਂਡ ਜਿਹੜੀ ਆ ਉਹ ਇਹ ਆ ਵੀ ਇਹ ਯੂਨੀਵਰਸਿਟੀ ਜਿਹੜੀ ਆ ਸਟੇਟ ਕੋਲ ਜਾਣੀ ਚਾਹੀਦੀ, ਇਹਦਾ ਕਰਤਾ ਧਰਤਾ ਜਿਹੜੀ ਸਟੇਟ ਹੋਣੀ ਚਾਹੀਦੀ ਆ। ਫਿਰ ਸਟੇਟ ਇਹਨੂੰ ਡਿਫਾਈਨ ਕਰੇ ਵੀ ਸੈਨੇਟ ਜਿਹੜੀ ਆ ਸਟੇਟ ਕੋਲ ਜਾਣ ਦਾ ਮਤਲਬ ਇਹ ਨਹੀਂ ਆ ਵੀ ਸਟੇਟ ਆਪਦੀਆਂ ਪਾਲਿਸੀਆਂ ਇਹਦੇ ਤੇ, ਯੂਨੀਵਰਸਿਟੀਆਂ ਹਮੇਸ਼ਾ ਇੰਡੀਪੈਂਡੈਂਟ ਹੋਣੀਆਂ ਤੇ ਉਹ ਤਾਂ ਸਭ ਤੋਂ ਵਧੀਆ ਮਾਡਲ ਆ ਗਵਰਨੈਂਸ ਦਾ ਸੈਨੇਟ ਦਾ, ਉਹ ਨਾਲ ਬਹਾਲ ਹੋਵੇ।
ਜੀ, ਬਹੁਤ ਬਹੁਤ ਸ਼ੁਕਰੀਆ। ਤਾਂ ਸਾਡੇ ਨਾਲ ਬਾਈ ਰਿਮਲ ਗੱਲ ਕਰ ਰਹੇ ਸੀ, ਤਾਂ ਅਸੀਂ ਇਸ ਯੂਨੀਵਰਸਿਟੀ ਦੇ ਢਾਂਚੇ ਨੂੰ ਸਮਝਿਆ ਕਿ ਇਸ ਯੂਨੀਵਰਸਿਟੀ ਦੇ ਵਿੱਚ ਆਏ ਸਾਲ ਮੋਰਚੇ ਕਿਉਂ ਲੱਗਦੇ ਆ।
ਤਾਂ ਲਗਾਤਾਰ ਇਹ ਤਸਵੀਰਾਂ ਤੁਹਾਡੇ ਤੱਕ ਅਸੀਂ ਪਹੁੰਚਦੀਆਂ ਕਰ ਰਹੇ ਹਾਂ। Punjab University ਦੇ ਵਿੱਚ ਜੋ ਮੋਰਚਾ ਲੱਗਿਆ ਹੋਇਆ, ਉਸ ਮੋਰਚੇ ਦੀ ਇੱਕ ਆਵਾਜ਼ ਆ ਕਿ ਇਸ ਨੂੰ ਪੰਜਾਬ ਦੇ ਲਈ ਹੀ ਹੋਣਾ ਚਾਹੀਦਾ ਔਰ Punjab University ਨੂੰ ਸਟੇਟ ਦਾ ਦਰਜਾ ਮਿਲਣਾ ਚਾਹੀਦਾ। ਤੁਸੀਂ ਜੁੜੇ ਰਹਿਣਾ Mehar Television ਦੇ ਨਾਲ।